ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਲਗਾਤਾਰ ਈਡੀ ਐਕਸ਼ਨ ਮੋਡ ਦੇ ਵਿੱਚ ਦਿਖਾਈ ਦੇ ਰਹੀ ਹੈ, ਤਾਂ ਹੁਣ ਈਡੀ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਰੇਡ ਕੀਤੀ ਗਈ ਹੈ। ਪੰਜਾਬ ਦੇ ਵੱਡੇ ਆਈਏਐਸ ਅਧਿਕਾਰੀ ਦੇ ਰਿਹਾਇਸ਼ ਤੇ ਰੇਡ ਹੋਈ ਹੈ ਤੇ ਨਾਲ ਹੀ ਨਾਲ ਇੰਨਾ ਹੀ ਨਹੀਂ, ਮੋਹਾਲੀ 'ਚ ਵੀ ਕਈ ਥਾਵਾਂ ਤੇ ਰੇਡ ਕੀਤੀ ਜਾ ਰਹੀ ਹੈ। ਤਾਂ ਈਡੀ ਦੇ ਵੱਲੋਂ ਲਗਾਤਾਰ ਐਕਸ਼ਨ ਜਾਰੀ ਹੈ, ਲਗਾਤਾਰ ਈਡੀ ਐਕਸ਼ਨ ਮੋਡ ਦੇ ਵਿੱਚ ਦਿਖਾਈ ਦੇ ਰਹੀ ਹੈ। ਤਾਂ ਇਸੇ ਦੇ ਵਿਚਾਲੇ ਅੱਜ ਇੱਕ ਵਾਰ ਫੇਰ ਇੱਕ ਵੱਡੀ ਖਬਰ ਨਿਕਲ ਕੇ ਜੋ ਸਾਹਮਣੇ ਆ ਰਹੀ ਹੈ, ਈਡੀ ਦੇ ਵੱਲੋਂ ਇੱਕ ਵਾਰ ਫੇਰ ਅੱਜ ਚੰਡੀਗੜ੍ਹ ਦੇ ਵਿੱਚ ਰੇਡ ਕੀਤੀ ਗਈ ਹੈ। ਚੰਡੀਗੜ੍ਹ ਦੇ ਵਿੱਚ ਕਈ ਥਾਵਾਂ ਤੇ ਈਡੀ ਦੀ ਰੇਡ ਚੱਲਦੀ ਪਈ ਹੈ ਤੇ ਹੁਣ ਜਿੱਥੇ ਦੱਸਿਆ ਜਾ ਰਿਹਾ ਹੈ ਵੱਡੇ ਆਈਏਐਸ ਅਧਿਕਾਰੀ ਦੇ ਰਿਹਾਇਸ਼ ਤੇ ਵੀ ਰੇਡ ਕੀਤੀ ਜਾ ਰਹੀ ਹੈ। ਤਾਂ ਇਸ ਦੇ ਨਾਲ ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਜੁੜ ਚੁੱਕੇ ਨੇ ਫੋਨ ਲਾਈਨ ਤੇ ਸਾਡੇ ਸਹਿਯੋਗੀ ਇੰਦਰਜੀਤ ਸਿੰਘ ਚਹਿਲ, ਉਹਨਾਂ ਨਾਲ ਅਸੀਂ ਗੱਲ ਕਰਾਂਗੇ। ਜੀ ਇੰਦਰ, ਜਿੱਥੇ ਲਗਾਤਾਰ ਦੇਖਿਆ ਜਾ ਰਿਹਾ ਈਡੀ ਐਕਸ਼ਨ ਮੋਡ ਦੇ ਵਿੱਚ ਦਿਖਾਈ ਦੇ ਰਹੀ ਹੈ ਤੇ ਅੱਜ ਈਡੀ ਦੇ ਵੱਲੋਂ ਰੇਡ ਕੀਤੀ ਗਈ ਹੈ ਤੇ ਆਈਏਐਸ ਅਧਿਕਾਰੀ ਦੇ ਘਰ ਰੇਡ ਹੋਈ ਹੈ, ਕੀ ਕਹਿਣਾ ਹੈ?
ਜੀ, ਤੁਹਾਨੂੰ ਦੱਸ ਦਈਏ ਨਿਧੀ ਕਿ ਆਈਏਐਸ ਤੇ ਪੀਸੀਐਸ ਅਫਸਰਾਂ ਦੇ ਘਰਾਂ ਦੇ ਵਿੱਚ ਇਹ ਜਿਹੜੀਆਂ ਰੇਡਸ ਨੇ ਇਹ ਕੀਤੀਆਂ ਗਈਆਂ ਨੇ, ਈਡੀ ਦੇ ਵੱਲੋਂ ਹੀ ਰੇਡਸ ਕੀਤੀਆਂ ਗਈਆਂ ਨੇ। ਪਰ ਇੱਥੇ ਇੱਕ ਚੀਜ਼ ਸਾਫ਼ ਕਲੀਅਰ ਕਰ ਦਈਏ ਆਪਾਂ, ਕਿਉਂਕਿ ਇਹ ਕਿਤੇ ਨਾ ਕਿਤੇ ਸ਼ਸ਼ੋਪੰਜ ਚੱਲ ਰਿਹਾ ਕਿ ਦਿੱਲੀ ਦੇ ਸ਼ਰਾਬ ਘੁਟਾਲੇ ਦੇ ਵਿੱਚ ਹੋ ਸਕਦਾ ਈਡੀ ਨੇ ਇੱਧਰਲੇ ਪਾਸੇ ਨੂੰ ਰੁਖ ਕਰ ਲਿਆ, ਪਰ ਐਸਾ ਕੁਝ ਨਹੀਂ ਹੈ।
ਜੀ
ਦਰਅਸਲ ਬਾਕਰਪੁਰ ਬਾਕਰਪੁਰ ਏਰੀਆ ਮੋਹਾਲੀ ਦੇ ਨੇੜੇ, ਉੱਥੇ ਨਾ ਵੀਹ ਸੌ ਸੋਲਾਂ ਵੀਹ ਸੌ ਸਤਾਰਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਉੱਥੇ ਇੱਕ ਖਾਲੀ ਜਗ੍ਹਾ ਸੀ ਜਿੱਥੇ ਅਮਰੂਦਾਂ ਦੇ ਬੂਟੇ ਲਗਾਏ ਗਏ ਸੀ ਸਰਕਾਰੀ ਤੌਰ ਤੇ ਉੱਤੇ, ਤੇ ਉਹ ਬੂਟੇ ਲਗਾਉਣ ਦੇ ਵਿੱਚ ਕਥਿਤ ਕਰੋੜਾਂ ਰੁਪਏ ਦਾ ਘਪਲਾ ਜਿਹੜਾ ਉਹ ਕੀਤਾ ਗਿਆ ਸੀ।
ਹੂੰ
ਇਹ ਕਹਿਣਾ ਵਿਜੀਲੈਂਸ ਦਾ, ਕਿਉਂਕਿ ਵਿਜੀਲੈਂਸ ਨੇ ਡੇਢ ਕੁ ਸਾਲ ਪਹਿਲਾਂ ਇਹਦਾ ਖੁਲਾਸਾ ਕੀਤਾ ਸੀ ਕਿ ਜਿਹੜੇ ਦੋ ਹਜ਼ਾਰ ਸੋਲਾਂ ਸਤਾਰਾਂ ਚ ਫਲਾਣੀ ਥਾਂ ਦੇ ਉੱਤੇ, ਭਾਵ ਕਿ ਬਾਕਰਪੁਰ ਏਰੀਏ 'ਚ ਜਿਹੜੇ ਬੂਟੇ ਲਗਾਏ ਗਏ ਸੀ, ਉਹ ਬੂਟਿਆਂ ਨੂੰ ਲਗਾਉਣ ਦੇ ਵਿੱਚ ਖਾਲੀ ਜਗ੍ਹਾ ਦਿਖਾ ਕੇ, ਉੱਥੇ ਬੂਟੇ ਲੱਗੇ ਦਿਖਾ ਕੇ ਕਰੋੜਾਂ ਰੁਪਏ ਜਿਹੜੇ ਇਹਨਾਂ ਅਫਸਰਾਂ ਨੇ ਅੰਦਰ ਕਰ ਲਏ ਸੀ।
ਹੂੰ
ਗਮਾਡਾ ਦੇ ਕਈ ਅਫਸਰ ਇਹਦੇ ਕਰਕੇ ਰੇਡ ਰਡਾਰ ਦੇ ਉੱਤੇ ਆਏ ਨੇ। ਇੱਕ ਬਾਕਰਪੁਰ ਦਾ ਅਫਸਰ ਵੀ ਹੈਗਾ, ਉੱਥੋਂ ਦਾ ਸਥਾਨਕ ਅਫਸਰ ਹੈ, ਉਹਨਾਂ ਤੇ ਵੀ ਰੇਡ ਕੀਤੀ ਜਾ ਰਹੀ ਹੈ। ਤਾਂ ਇਹ ਜਦੋਂ ਸਭ ਕੁਝ ਸਾਹਮਣੇ ਆਇਆ ਸੀ ਤਾਂ ਫਿਰ ਈਡੀ ਨੇ ਜਾਂਚ ਕਰਨੀ ਸ਼ੁਰੂ ਕੀਤੀ ਕਿ ਅੱਜ ਸਵੇਰੇ ਸਾਢੇ ਸੱਤ ਵਜੇ ਸਿਨੈਰੀਓ ਬਦਲਦਾ ਉਦੋਂ ਦਿਖਾਈ ਦਿੱਤਾ ਜਦੋਂ ਈਡੀ ਦੀਆਂ ਟੀਮਾਂ, ਵੱਖੋ ਵੱਖਰੀਆਂ ਟੀਮਾਂ ਲਗਭਗ ਦੋ ਦਰਜਨ ਟਿਕਾਣਿਆਂ ਦੇ ਉੱਤੇ ਰੇਡ ਕਰਨ ਦੇ ਲਈ ਪੁੱਜੀਆਂ ਸੱਤ ਵਜੇ ਦੇ ਨੇੜੇ ਤੇੜੇ।
ਹੂੰ
ਇੱਕ ਗੱਲ ਹੋਰ ਨਿਧੀ, ਇਹ ਟੀਮਾਂ ਨੂੰ ਇਸ ਤਰੀਕੇ ਦੇ ਨਾਲ ਤਿਆਰ ਕਰਕੇ ਭੇਜਿਆ ਗਿਆ ਕਿ ਹਰ ਇੱਕ ਟੀਮ ਦੇ ਨਾਲ ਇੱਕ ਸੀਨੀਅਰ ਅਫਸਰ ਜ਼ਰੂਰ ਹੈ ਈਡੀ ਦਾ।
ਜੀ
ਇਹ ਨਹੀਂ ਹੈ ਕਿ ਇੱਕ ਪਾਸੇ ਅਫਸਰ ਗਏ ਹੋਏ, ਦੂਸਰੇ ਪਾਸੇ ਕੋਈ ਮੇਨ ਮੁੱਖ ਅਫਸਰ ਨਹੀਂ ਹੈ। ਹਰੇਕ ਟੀਮ ਦੇ ਨਾਲ ਇੱਕ ਲੀਡਿੰਗ ਆਫੀਸਰ ਹੈ ਜਿਹੜਾ ਮੁੱਖ ਤੌਰ ਦੇ ਉੱਤੇ ਵੱਡਾ ਅਫਸਰ ਉੱਚੇ ਰੁਤਬੇ ਵਾਲਾ, ਉਹਨੂੰ ਰੱਖਿਆ ਗਿਆ। ਤਾਂ ਇਹਦੀ ਗੰਭੀਰਤਾ ਆਪਾਂ ਇੱਥੋਂ ਹੀ ਸਮਝ ਸਕਦੇ ਹਾਂ ਕਿ ਈਡੀ ਨੇ ਪੂਰੀ ਤਿਆਰੀ ਕੀਤੀ ਹੋਈ ਸੀ ਤੇ ਮੋਹਾਲੀ, ਚੰਡੀਗੜ੍ਹ ਭਾਵ ਕਿ ਟਰਾਈ ਸਿਟੀ ਦੇ ਏਰੀਏ ਦੇ ਵਿੱਚ ਇਹ ਰੇਡਸ ਨੇ ਜਿਹੜੀਆਂ ਇਹ ਕੀਤੀਆਂ ਜਾ ਰਹੀਆਂ ਨੇ।
ਹੂੰ
ਐਕਸਾਈਜ਼ ਦੇ ਕਮਿਸ਼ਨਰ ਨੇ ਜਿਹੜੇ ਵਰੁਣ ਰੂਜ਼ਮ, ਉਹਨਾਂ ਦੇ ਘਰ ਦੇ ਵਿੱਚ ਵੀ ਈਡੀ ਦੇ ਵੱਲੋਂ ਰੇਡ ਕੀਤੀ ਗਈ ਹੈ।
ਹੂੰ
ਅਧਿਕਾਰੀ ਉਹਨਾਂ ਦੇ ਘਰ ਪੁੱਜੇ, ਉਹਨਾਂ ਦੀ ਪਤਨੀ ਦਾ ਵੀ ਕਿਤੇ ਨਾ ਕਿਤੇ ਨਾਮ ਇਸ ਪੂਰੇ ਮਾਮਲੇ ਦੇ ਵਿੱਚ ਸਾਹਮਣੇ ਆ ਰਿਹਾ ਨਿਧੀ। ਤਾਂ ਫਿਰ ਉਸ ਤੋਂ ਇਲਾਵਾ ਗਮਾਡਾ ਦੇ ਅਫਸਰ ਤੇ ਅਧਿਕਾਰੀਆਂ ਦੇ ਉੱਤੇ ਗਾਜ ਡਿੱਗੀ ਹੈ। ਤੇ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਦੋ ਦਰਜਨ ਦੇ ਕਰੀਬ ਜਗ੍ਹਾਵਾਂ ਜਿਹੜੀ ਹੁਣ ਤੱਕ ਆਪਣੇ ਕੋਲੇ ਜਾਣਕਾਰੀ ਆਈ ਹੈ ਕਿ ਦੋ ਦਰਜਨ ਦੇ ਕਰੀਬ ਥਾਵਾਂ ਹੈਗੀਆਂ ਜਿਨ੍ਹਾਂ ਦੇ ਉੱਤੇ ਈਡੀ ਦੇ ਵੱਲੋਂ ਇਹ ਰੇਡ ਕੀਤੀ ਗਈ ਹੈ।
ਬਿਲਕੁਲ। ਹੂੰ
ਅਮਰੂਦਾਂ ਦਾ ਘੁਟਾਲਾ ਦੱਸਿਆ ਜਾ ਰਿਹਾ ਹੈ, ਜਿਹਦੇ ਕਰਕੇ ਅਮਰੂਦ ਲਗਾਉਣ ਦੇ ਲਈ ਜਿਹੜਾ ਘੁਟਾਲਾ ਹੋਇਆ ਸੀ ਕਥਿਤ ਰੂਪ ਦੇ ਵਿੱਚ, ਕਿਉਂਕਿ ਵਿਜੀਲੈਂਸ ਨੂੰ ਇਹ ਚੀਜ਼ ਦਾ ਪਤਾ ਲੱਗ ਚੁੱਕਿਆ ਸੀ ਤੇ ਵਿਜੀਲੈਂਸ ਨੇ ਡੇਢ ਕੁ ਸਾਲ ਪਹਿਲਾਂ ਇਹਦੀ ਜਿਹੜੀ ਪਰਤ ਆ ਉਹ ਖੋਲ੍ਹਣੀ ਸ਼ੁਰੂ ਕੀਤੀ ਸੀ ਤੇ ਬਾਅਦ ਦੇ ਵਿੱਚ ਉਹ ਪੂਰਾ ਡੇਟਾ ਈਡੀ ਦੇ ਕੋਲ ਜਾਂਦਾ ਹੈ।
ਹੂੰ ਹੂੰ
ਤਾਂ ਫਿਰ ਆਈਏਐਸ ਤੇ ਪੀਸੀਐਸ ਅਫਸਰ ਨੇ ਜਿਹੜੇ ਉਹ ਅੱਜ ਈਡੀ ਦੇ ਰਡਾਰ ਦੇ ਉੱਤੇ ਆਣ ਚੜੇ ਆ। ਇਹਦੇ ਕਰਕੇ ਸਵੇਰੇ ਸੱਤ ਵਜੇ ਤੋਂ ਜਿਹੜੀ ਇਹਨਾਂ ਅਫਸਰਾਂ ਦੇ ਘਰਾਂ ਦੇ ਵਿੱਚ ਰੇਡ ਨੇ ਜਿਹੜੀਆਂ ਉਹ ਜਾਰੀ ਨੇ, ਪੂਰੇ ਦਸਤਾਵੇਜ਼ ਖੰਗਾਲੇ ਜਾ ਰਹੇ ਆ, ਬੈਂਕ ਅਕਾਊਂਟ ਡਿਟੇਲਸ ਵੇਖੀਆਂ ਜਾ ਰਹੀਆਂ, ਚੱਲ ਤੇ ਅਚੱਲ ਪ੍ਰਾਪਰਟੀ ਚੈੱਕ ਕੀਤੀ ਜਾ ਰਹੀ ਹੈ, ਇਹ ਵੇਖਿਆ ਜਾ ਰਿਹਾ ਕਿ ਇਹਨਾਂ ਦੇ ਕਿੱਥੇ ਕਿੱਥੇ ਫਾਰਮ ਹਾਊਸ ਨੇ, ਇਹ ਸਭ ਕੁਝ ਵੇਖਿਆ ਜਾ ਰਿਹਾ ਕਿ ਪੈਸੇ ਨਹੀਂ ਲੈਣ ਦੇਣ ਇਹਨਾਂ ਨੇ ਕਿਸ ਤਰੀਕੇ ਦੇ ਨਾਲ ਕੀਤਾ, ਪਿਛਲੇ ਉਦੋਂ ਤੋਂ ਲੈ ਕੇ ਹੁਣ ਤੱਕ ਦੇ ਵਕਫੇ ਦੇ ਦੌਰਾਨ ਇਹਨਾਂ ਨੇ ਕਿੰਨੀ ਆਮਦਨ ਕਰੀ, ਕਿਹੜੇ ਕਿਹੜੇ ਇਹਨਾਂ ਦੇ ਅਰਨਿੰਗ ਦੇ ਸੋਰਸਸ ਨੇ, ਉਸ ਤੋਂ ਇਲਾਵਾ ਖਰਚਾ ਇਹਨਾਂ ਨੇ ਕਿੱਥੇ ਕਿੱਥੇ ਤੇ ਕਿੰਨਾ ਕਿੰਨਾ ਕੀਤਾ।
ਹੂੰ ਹੂੰ
ਸੋ ਤੁਸੀਂ ਇਹ ਤੋਂ ਹੀ ਹਿਸਾਬ ਲਗਾ ਸਕਦੇ ਹੋ ਕਿ ਇੱਕ ਵੱਡੇ ਪੱਧਰ ਦੇ ਉੱਤੇ ਜਾਂਚ ਕੀਤੀ ਜਾ ਰਹੀ ਹੈ ਈਡੀ ਦੇ ਵੱਲੋਂ। ਅਮਰੂਦ ਘੁਟਾਲਾ ਜਿਹੜਾ ਗੁਆਵਾ ਕੰਪਨਸੇਸ਼ਨ ਸਕੈਮ ਇਹਨੂੰ ਨਾਮ ਦਿੱਤਾ ਗਿਆ, ਜਿਸ ਦੇ ਵਿੱਚ ਇਹ ਜਾਂਚ ਹੈ ਜਿਹੜੀ ਪੂਰੀ ਅੱਜ ਚੱਲ ਰਹੀ ਹੈ, ਜਿਹਦੇ ਕਰਕੇ ਦੋ ਦਰਜਨ ਤੋਂ ਵੱਧ ਵੀ ਟਿਕਾਣੇ ਦੱਸੇ ਜਾ ਰਹੇ ਆ ਸੂਤਰਾਂ ਦੇ ਅਨੁਸਾਰ ਕਿ ਉੱਥੇ ਈਡੀ ਦੇ ਅਫਸਰਾਂ ਦੇ ਵੱਲੋਂ ਰੇਡ ਕੀਤੀ ਗਈ ਹੈ।
ਹੂੰ
ਜੀ ਨਿਧੀ।
ਬਿਲਕੁਲ ਬਿਲਕੁਲ, ਧੰਨਵਾਦ ਇੰਦਰ ਸਾਡੇ ਨਾਲ ਸਾਰੀ ਜਾਣਕਾਰੀ ਸਾਂਝਾ ਕਰਨ ਲਈ। ਤਾਂ ਇਹ ਸਾਡੇ ਸਹਿਯੋਗੀ ਇੰਦਰਜੀਤ ਸਿੰਘ ਚਹਿਲ ਸਾਡੇ ਨਾਲ ਜੁੜੇ ਹੋਏ ਸੀ, ਜਿਨ੍ਹਾਂ ਨੇ ਅੱਜ ਚੰਡੀਗੜ੍ਹ ਮੋਹਾਲੀ ਦੇ ਵਿੱਚ ਹੋ ਰਹੀ ਰੇਡ ਦੇ ਬਾਰੇ ਸਾਰੀ ਜਾਣਕਾਰੀ ਸਾਂਝਾ ਕੀਤੀ ਹੈ ਕਿ ਕਈਆਂ ਨੂੰ ਲੱਗ ਰਿਹਾ ਹੋਣਾ ਜੋ ਇਹ ਦਿੱਲੀ ਦੇ ਵਿੱਚ ਸ਼ਰਾਬ ਘੋਟਾਲਾ ਮਾਮਲਾ ਹੋਇਆ ਹੈ, ਜਿਸ ਦੇ ਨਾਲ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਗਿਆ, ਇਸ ਘੋਟਾਲੇ ਦੇ ਚੱਲਦੇ ਇੱਥੇ ਰੇਡ ਕੀਤੀ ਹੋਏਗੀ, ਪਰ ਨਹੀਂ, ਇਹ ਅਮਰੂਦ ਘੋਟਾਲੇ ਦੇ ਚੱਲਦੇ ਸਾਰਾ ਰੇਡ ਕੀਤੀ ਜਾ ਰਹੀ ਹੈ। ਆਈ ਆਈਏਐਸ ਅਧਿਕਾਰੀ ਤੇ ਪੀਸੀਐਸ ਅਧਿਕਾਰੀਆਂ ਦੇ ਰਿਹਾਇਸ਼ ਤੇ ਰੇਡ ਕੀਤੀ ਜਾ ਰਹੀ ਹੈ ਤੇ ਮੋਹਾਲੀ ਦੇ ਵਿੱਚ ਵੀ ਕਈ ਥਾਵਾਂ ਤੇ ਰੇਡ ਹੋਈ ਹੈ। ਤਾਂ ਲਗਾਤਾਰ ਹੁਣ ਇਸ ਰੇਡ ਦੇ ਵਿੱਚ ਕੀ ਨਿਕਲੇਗਾ ਤੇ ਨਾਲ ਹੀ ਨਾਲ ਜਿੱਦਾਂ ਈਡੀ ਐਕਸ਼ਨ ਮੋਡ ਦੇ ਵਿੱਚ ਦਿਖਾਈ ਦੇ ਰਹੀ ਹੈ, ਕੀ ਇਸ ਦਾ ਨਤੀਜਾ ਨਿਕਲੇਗਾ, ਇਸ ਦੇ ਨਾਲ ਵੀ ਸਾਰੀ ਅਪਡੇਟ ਤੁਹਾਡੇ ਨਾਲ ਸਾਂਝਾ ਕਰਾਂਗੇ।